ਨਾਬਾਬ ਲਾਗਦੇ ਪਿੰਡ ਸਾਦੋਹੇੜੀ ਦੇ ਸਾਬਕਾ ਸਰਪੰਚ ਮੋਹਨ ਸਿੰਘ ਦੀ ਗੁੰਡਾਗਰਦੀ ਦੀ ਵੀਡੀਓ ਹੋਈ ਵਾਇਰਲ ਖੇਤ ਵਿੱਚ ਬਜ਼ੁਰਗ ਕਿਸਾਨ ਦੇਵਦਾਸ ਨੂੰ ਡੰਡਿਆਂ ਦੇ ਨਾਲ ਬੁਰੀ ਤਰ੍ਹਾਂ ਕੁੱਟਿਆ ਪੀੜੀ ਦੇ ਸਰੀਰ ਤੇ ਲਾਸ਼ਾਂ ਵੇਖ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ ਮਾਮਲਾ ਇੱਕ ਕਿੱਲੇ ਜ਼ਮੀਨ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਜੋ ਕਿ ਪਹਿਲਾਂ ਹੀ ਕੋਰਟ ਵਿੱਚ ਚੱਲ ਰਿਹਾ ਹੈ ਕੋਰਟ ਵਿੱਚ ਕੇਸ ਚੱਲਣ ਦੇ ਬਾਵਜੂਦ ਵੀ ਸਾਬਕਾ ਸਰਪੰਚ ਅਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪਿੰਡ ਇਕਾਈ ਦਾ ਮੈਂਬਰ ਮੋਹਨ ਸਿੰਘ ਦੀ ਗੁੰਡਾਗਰਦੀ ਆ ਇਸ ਸਾਹਮਣੇ ਪੀੜਿਤ ਕਰ ਰਿਹਾ ਇਨਸਾਫ ਦੀ ਮੰਗ ਨਾਬਾਸਦਰ ਪੁਲਿਸ ਨੇ aarop ਮੋਹਨ ਸਿੰਘ ਅਤੇ ਉਸ ਦੇ ਪਰਿਵਾਰ ਦੇ ਖਿਲਾਫ ਉਹਨਾਂ ਦਾ ਦਰਜ ਕਰਕੇ ਅਗਰੇਲੀ ਕਾਰਵਾਈ ਕੀਤੀ ਸ਼ੁਰੂ ਜੀ ਇਹੀ ਹੈ ਸਾਡਾ ਕੇਸ ਤਾਂ ਚੱਲ ਰਿਹਾ ਹੈ ਸਮਝੀ ਤੇ ਅਸੀਂ ਬੱਢ ਰਹੇ ਤੇ ਕਨਕ ਦੀ ਹੋ ਗਈ ਜੀ ਮਸ਼ੀਨ ਚੱਲਦੀ ਦੀ ਆ ਕੇ ਉਹ ਕਹਿਣ ਲੱਗਾ ਕਿ ਮਸ਼ੀਨਾਂ ਨੂੰ ਕਹਿੰਦਾ ਵੀ ਰੁਕੋ ਮੈਂ ਜੀ ਮੂਰੇ ਹੋ ਗਿਆ ਮੈਂ ਕਿਹਾ ਮਕਾ ਭਾਈ ਜੀ ਤੂੰ ਹਰ ਵਾਰੀ ਇਹੀ ਕਰਦਾ ਸਾਰੂ ਵਕਤ ਸਾਡੀ ਸਾਰੂ ਵਕਤ ਨਹੀਂ ਜੀ ਦੀ ਵਡਣ ਦਿੱਤੀ ਫੋਨ ਫੇਰ ਕਿਉਂ ਮੀਂਹ ਆਵਲ ਉਟੇਲਾ ਰੁਟਾ ਪਿਆ ਨਹੀਂ ਜਿਸਾਨ ਜੀ ਦੀ ਇਹ ਕਣਕ ਦਾ ਬਟਰ ਲੈਣ ਦੇ ਇਹ ਤਾਂ ਅਸੀਂ ਏਡੇ ਰੱਖਾਂਗੇ ਜਿਹੜਾ ਕੋਈ ਤੁਹਾਡਾ ਕਰਿਆ ਹੋਈ ਆ ਗੱਲਬਾਤ ਕਰ ਲਿਓ ਜੀ ਕਹਿੰਦਾ ਮੈਂ ਅੱਗ ਲਾਉਂਗਾ ਅਸੀਂ じゃ ਤੂੰ ਅੱਗ ਕਿ ਮਿਲਾਵੇਂਗਾ ਮੈਂ ਲਾਉਂਗਾ ਮੈਂ ਨਹੀਂ ਕਰੂੰ ਮੈਂ ਕਿਹਾ ਵੀ ਅਬਾਂ ਹੰਮੇ ਅੱਗ ਕਿ ਮਿਲਾਵੇਂਗੇ ਤੂੰ ਲਾਕੇ ਦਿਖਾ ਦੇ ਕਲ ਮੈਂ ਭੱਜ ਕੇ ਜੇਲੇ ਨੂੰ ਡੇਉਣ ਲੱਗੋ ਨੂੰ ਲਾਤੀ ਅੱਗ ਅੱਗ ਲਾਦੀ ਉਹ ਘੱਟ ਜਿਹੜੀ ਉਹ ਕੋਟੀ ਹਸਾਂ ਕੋਲ ਕਲ ਹੋ ਗਏ ਨੇ ਪਾਈ ਇੱਕ ਕੁੜੀਆਂ ਵੀ ਪੈ ਗਿਆਂ ਆਵੇ ਦੀ ਨਹੀਂ ਆ ਬੁੜੀ ਤੰਨੇ ਜਾਣੇ ਸੀ ਗਏ ਉੱਥੇ ਹੀ ਟੱਕਾ ਮਾਰ ਕੇ ਹਟਤਾ ਸੰਗ ਚਾਲਾਂ ਸੀ ਭੇਰ ਹੋ ਗਏ ਉੱਠ ਕੜੇ उठे थे। उन्हें थी। पर मैं डिगया नहीं खड़ा रहा मैं मेरे मूह च यही आवाज निकल मार लै क्या वो ला ली फिर पता नहीं जी मैं किन्ने के उन्हें डंडे मारे पर मेरा शरीर तुन्न तो हो गया समझिए ਵੀ ਕੋਈ ਪਤਾ ਨਹੀਂ ਮੈਨੂੰ ਲੱਗਿਆ ਉਹ ਕਿਉਂ ਤਾ ਜੀ ਨੇ ਲੈਣਾ ਪਾਇਆ ਖਾਣ ਕਿਉਂ ਉਹ ਕਹਿੰਦਾ ਵੀ ਮੇਰੀ ਦੀ ਸਤਰੀ ਹੋਈ ਹੋਈ ਆ ਤਾਂ ਅਸੀਂ ਕਦੋਂ ਨਿਕਲ ਗਿਆ ਤੇ ਕੀ ਕੀ ਕੀਤਾ ਅਸੀਂ ਮਾਲਕ ਹਾਂ ਪਾਲਿਆ ਉਹਦਾ ਵਾਲੀ ਖੜੀ ਹੈ ਮਾਲਕ ਕੋਲ ਨਹੀਂ ਸੀ ਮਾਲਕ ਦਾ ਨਾਜਰ ਸਿੰਘ ਹੈ 25 ਸਾਲ ਪਹਿਲਾਂ ਲੀਸ ਦਿੱਤੀ ਸੀ ਇਹਨਾਂ ਤੋਂ ਹੁਣੋਂ ਤੱਕ ਲੱਗਦੀ ਉਹ ਸੰਤਾ 4 ਸਾਲ ਹੋ ਗਏ ਰੀਟੀ ਕਰ ਮਕਦਮਾ ਤਾਂ ਸਰ ਚੱਲਦਾ ਕਾਫੀ ਜੇਰਦਾ ਯਾਨੀ 4 ਸਾਲ ਦਾ ਸਾਨੂੰ ਲੈ ਹੀ ਨੂ ਹੋ ਗੋ ਉਹਦੇ ਦੇ ਬਹੁਨੇ ਆ ਸੀ ਬੀਗਿਦਿਆਂ ਸਮਝ ਗਏ ਆ ਹੁਣ ਪਿਛਲੀ ਸੌਣੀ ਬਾਤ ਰੋਲਾ ਪਾ ਲਿਆ ਹੁਣ ਫੇਰ ਰੋਲਾ ਪਾ ਲਿਆ ਆ ਗਿਆ ਹੁਣ ਅੱਜ ਆਏ ਆ ਅਸੀਂ ਜਿਹੜੇ ਹਸਤਾਬ ਨਾਲ ਪਟਿਆਲੇ ਪਹਿਲਾਂ ਇੱਥੇ ਕਰੀ ਦੇ ਆਪਣੀ ਨਾਪਦੇ ਇਥੋਂ ਪਤਾ ਨਹੀਂ ਕਿਵੇਂ ਕਰਿਆ ਇਹਨੇ ਫਿਰ ਗਾਹ ਪੇ ਜਿੱਥੇ ਉੱਥੇ ਨੂੰ ਮੈਨੂੰ ਪਤਾ ਨਹੀਂ ਹੋਇਆ ਕਿ ਇਹ ਮੰਦੀ ਦੀ ਜਗਤ ਹੈ ਇਹ ਮੰਦੀ ਦੀ ਜਗਤ ਸਾਡੀ ਮੰਗੇ ਤਾਂ ਸਾਡੀ ਇਹੀ ਹੈ ਜੀ ਕਿ ਸਾਡਾ ਪਿੰਡਾ ਹਮੇਂ ਬੀਤੀ ਹੋਇਆ ਸੀਗਾ ਇੱਕ ਪਾਲ ਨੂੰ ਹੋ ਗਿਆ जो फिर <supercomputing> ਅਸੀਂ ਜੀ ਤਾਂ ਸੀ ਮਸ਼ੀਨ ਆਈ ਸੀ ਮੈਨੂੰ ਦੱਸਣ ਗਏ ਸੀ ਦੇਖਣ ਇੱਕ ਬੜਾ ਆਹ ਕਣਕ ਪਾਈ ਵੱਢਣੀ ਆ ਤੇ ਉਹ ਅਸੀਂ ਕਣਕ ਚੰਦ ਦੱਸਣ ਗਏ ਸੀ ਤੇ ਉਧਰ ਉਹ ਆ ਗਿਆ ਉਹ ਚਾਹ ਕਹਿੰਦਾ ਮੈਂ ਅੱਗ ਲਾਉਣੀ ਆ ਅਚਾਨਕ ਅੱਗ ਨਾ ਮੀ ਜਾਈ ਉਹ ਅੱਗ ਲਾਉਣ ਲੱਗਿਆ ਭਾਈ ਇਹ ਮੂਹਰੇ ਆ ਗਿਆ ਬੋਡੇ ਤੇ ਮਾਰੀਆਂ ਬੋਡਾ ਡਿੱਗ ਪਿਆ ਚੱਲ ਜਦ ਅਸੀਂ ਚੱਕਣ ਗਏ ਤਾਂ ਸਾਡੇ ਵੀ ਉਹਨਾਂ ਨੇ ਮੁੱਠੀ ਮਾਰੀ ਤਾਂ ਮੈਂ ਮੁੱਠੀ ਮਾਰ ਕੇ ਵੀ ਨਹੀਂ ਤਾਂ ਕਹਿੰਦੇ ਕਿ ਤੇ ਨਹੀਂ ਸੱਟਾ ਜੋ ਜਨਾਨੀਆਂ ਨੇ ਮੇਰੇ ਮੂੰਹ ਘੱਟ ਲਈ। ਇਹ ਮੇਰੀ ਪੋਤੀ ਨੇ ਵੀਡੀਓ ਬਣਾ। ਕਾਫੀ ਬੁੱਕ ਮਾਰੀ। ਕੁੱਟ ਮਾਰ ਬਹੁਤ ਕਰਿਆ ਜੀ। ਉਸ ਨੇ ਤਾਂ ੱੱਕੇ ਦੇ ਦੇ ਕੇ ਮੈਨੂੰ ਛੱਡਦਾ ਫੇਰੀ ਧੂੜੀ ਤੋਂ ਖੜੀ ਹੋਣਾ। ਤੁਹਾਡੇ ਘਰ ਵਾਲੇ ਵੀ ਕਾਫੀ। ਕਾਫੀ ਲਾਈਆਂ ਨੇ ਜੀ ਉਹਦੇ ਤਾਂ ਹੁਣ ਤੁਹਾਨੂੰ ਤੁਸੀਂ ਦੇਖ ਲਓ ਐਡਾ ਡੇਲੀ ਲਾਏ ਪਏ। ਸਾਡੇ ਅੱਖ ਤੇ ਮਾਰਿਆ ਉਹਦੇ ਅੱਖਾਂ ਚੋਂ ਪਾਣੀ ਨਿਕਲਦਾ। ਦਰਦ ਬਹੁਤ ਮਾਰਦਾ ਹੈ। ਹੇ ਜੀ ਤਾਂ ਉਹ ਭਾਗ ਤਾਂ ਅਜਾ ਉਹ ਤੇ ਡਾਕਰੇ ਆਪਾਂ ਅੱਛੀ ਦਿੰਦੇ ਬਟਾ ਇਹ ਕਿਹਦੀ ਆਫਰ ਨਹੀਂ ਆ ਡਾਕਲੇਸ਼ੀ ਜੀ ਤਾਂ ਮੇਰੇ ਆ ਨਹੀਂ ਬਾਹਰ ਇਹਨਾਂ ਬੋੜਾ ਨਹੀਂ ਕਰਦਾ ਨਹੀਂ ਮੰਨਤੀ ਕਰਦਾ ਮੰਗ ਤਾਂ ਸੀ ਕਿ ਕਰਨੇ ਅਛਤਾ ਜੀ ਜੀ ਦਾ ਨਵੇਂੜਾ ਹੋ ਜਾਊਗਾ ਉਹਦੇ ਅਸੀਂ ਛੱਡ ਦਾਂਗੇ ਪਰ ਹੁਣ ਸਾਡਾ ਤਾਂ ਇਹ ਪੀਲੇ ਦਾ ਸਾ ਮਾਲਕ ਤੋਂ ਲਖਾਇਆ ਵੈ ਮਾਲਕ ਨਾਲ ਉਹ ਕਰ ਰਹੇ ਲੜਾਈ ਸਾਡੇ ਨਾਲ ਕਾ ਦੀ ਲੜਾਈ ਆ ਮਾਲਕ ਨੂੰ ਅੱਛੀ ਪੈਸੇ ਦਿੱਤੇ ਨੇ 4 ਸਾਲੋਂ ਵੀ ਰਿਟਰੀਟ ਰੋਣੇ ਕਰਾਈ ਨੇ ਅਸੀਂ ਉਹਦੇ ਨੇ ਬਾਹਰ ਹੀ ਆ ਹੁਣ ਅਸੀਂ 6 ਮਹੀਨਿਆਂ ਦਾ ਰੋਆ ਪੈ। ਜਿੱਦ ਤੱਕ ਚੱਲ ਤਾਂ ਮੈਂ ਅੰਦਰ ਸੀਗੀ ਕਿ ਸਾਨੂੰ ਜਦੋਂ ਰੋਲਾ ਪੈ ਰਿਹਾ ਸੀ ਆਵਾਜ਼ਾਂ ਥੋੜੀਆਂ ਆਉਣ ਲੱਗੀਆਂ ਤੇ ਮੈਂ ਭੱਜ ਕੇ ਬਾਹਰ ਚਲੀ ਗਈ ਜਦੋਂ ਮੈਂ ਦੇਖਿਆ ਵੀ ਉਹ ਤਾਂ ਪਾਪਾ ਜੀ ਨਾਲ ਉੱਥੋਂ ਪਾਈਏ ਹੋ ਰਹੇ ਨੇਗੇ ਤੇ ਮੈਂ ਜਾ ਕੇ ਵੀ ਕਿਹਾ ਮੈਂ ਕਿਹਾ ਵੀ ਕੀ ਗੱਲ ਹੋ ਗਈ ਤੂੰ ਬੋਲੀ ਜਾਣੀ ਉਹ ਕਹਿੰਦਾ ਜੀ ਮੈਂ ਤਾਂ ਵੱਡੂੰਗਾ ਵੀ ਇਸ ਜ਼ਮੀਨ ਨੂੰ ਤੇ ਨਹੀਂ ਮੈਨੂੰ ਅੱਗ ਲਾਉਂਗਾ। ਫਸ ਐ ਹੁਣ ਤੱਕ ਕੰਕੀ ਪਾਪਾ ਜੀ ਨੇ ਕਦਾਈ ਨਹੀਂ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਦਾ ਕਾਮਾ ਰਿਆ ਮੈਨੂੰ ਵੀ ਧੱਕਾ ਮਾਰਿਆ ਜੀ ਮੋਹਨ ਸਿੰਘ ਨੇ ਇੱਥੇ ਮੇਰੀ ਮੁੱਕੀ ਮਾਰੀ ਠਿੱਡੇ ਦੇ ਵਿੱਚ ਮੁੱਕੀ ਮਾਰ ਤੇ ਸਾਰੀ ਉਂਜੀ ਗਈ ਉਹ ਬੇਟੀ ਵੀਡੀਓ ਬਣਾਉਣ ਲੱਗੀ ਤੇ ਉਹਨੇ ਕੀ ਕਰਿਆ ਨਾਲ ਦੇ ਉਹਨੇ ਮੋਬਾਈਲ ਡੰਡਾ ਮਾਰਿਆ ਮਾਰ ਕੇ ਮੋਬਾਈਲ ਕਾਫੀ ਦੂਰ ਜਾ ਡਿੱਗਿਆ ਜਦੋਂ ਉਹਨੇ ਚੱਕਿਆ ਮੋਬਾਈਲ ਜਾਂ ਵੀਡੀਓ ਬੀਚ ਹੋ ਗਈ ਮੈਂ ਬਣਾ ਸਕੇ ਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕਰਿਆ ਵੀ ਮੰਮੀ ਨੂੰ ਡੇਕਤਾ ਮੰਮੀ ਨੂੰ ਵੀ ਧੱਕਾ ਮਾਰਿਆ ਮੈਨੂੰ ਜਿਹੜੇ ਅੱਖ ਤੇ ਮੁੱਕੀ ਮਾਰੀ ਉਹ ਵੀ ਚੜੀ ਗਈ ਉਹਨਾਂ ਨੂੰ ਤਾਂ ਸੁਬਾਹ ਜੀ ਨਾਲ ਜ਼ਿਆਦਾ ਕੁੱਟਿਆ ਉਹਨਾਂ ਜਿਹੜੀ ਲੇਡੀ ਤੇ ਦੋਨੋਂ ਮੇਰੇ ਉੱਤੇ ਬੈਠ ਗਈਆਂ ਉਪਰਾ ਮੋਢਿਆਂ ਦੇ ਉੱਤੇ ਬੈਠ ਕੇ ਇਤੋਂ ਆ ਕੰਨ ਪੱਟ ਕੇ ਦੋਨੋਂ ਕੰਨ ਪੱਟ ਲਈ। ਟਾਪਸ ਨੂੰ ਦੇਖੋ ਜਿਹੜੀ ਕੱਡੇ ਨਹੀਂ ਤਾਂ ਨਾਲ ਲੈ ਕੇ ਗਏ ਹੋਣਗੇ ਨਾ ਤੇ ਮੇਰੇ ਵਾਲ ਪੱਟਾ ਸਾਰੇ ਵਾਲ ਖੋਲ ਤੇ ਉਸ ਤੋਂ ਬਾਅਦ ਮੈਂ ਨਹੀਂ ਬਸ ਐਂ ਤੁਸੀਂ ਪਾਪਾ ਇਹਨੂੰ ਕੁੱਟੇ ਨੇ ਕੋਸ਼ਿਸ਼ ਕਰਦੀ ਵੀ ਮੈਂ ਆਪ ਛੁੱਟ ਕੇ ਪਾਪਾ ਇਹਨੂੰ ਛੜਾਵਾਂ ਵੀ ਅੱਗੇ ਹੋ ਜਾਵਾਂ ਪਰ ਉਹਨੇ ਮੈਂ ਇੰਨਾ ਦੱਬ ਕੇ ਰੱਖਿਆ ਮੇਰੀ ਹਿੰਮਤ ਨਹੀਂ ਪਈ ਮੈਂ ਬਹੁਤ ਕੋਸ਼ਿਸ਼ ਕਰੀ ਉਹਨਾਂ ਨੂੰ ਪਰੰਤ ਤੱਕ ਕਰਨ ਦੀ ਕੋ ਕੋ ਦੋਸ ਮੈਂ ਕਰ ਲਈ ਸੀ। ਤਾਂ কাল ਕੀ ਉੱਠੇ ਹੀ ਨਹੀਂ ਗਿਆ ਮੇਰੇ ਤੋਂ ਬਿਲਕੁਲ ਨਹੀਂ ਉਹ ਐਨਾ ਕੁੱਟਿਆ ਪਪਾ ਜੀ ਨੇ ਮੇਰੇ ਤੋਂ ਸੀਨ ਅੱਜ ਤੱਕ ਵੀ ਮੈਨੂੰ ਜਦੋਂ ਵੀ ਦੇਖਦੀਆਂ ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਮੈਨੂੰ ਉਹ ਸੀਨ ਦਿਸੇ ਜਾਂਦੇ ਨੇ ਹਜੇ ਵੀ ਰਾਤ ਨੂੰ ਬਹੁਤ ਜ਼ਿਆਦਾ ਲਗਾਤਾਰ ਜਿਵੇਂ ਪਸ਼ੂ ਨੂੰ ਕੁੱਟਦੇ ਦੇਖ ਪਸ਼ੂ ਨੂੰ ਨਹੀਂ ਕੁੱਟਦੇ ਅੱਜ ਦੇ ਜਾਨ ਕੋਈ ਪਸ਼ੂ ਨੂੰ ਨਹੀਂ ਕੁੱਟਦਾ ਇੰਨੀ ਬੁਰੀ ਤਰ੍ਹਾਂ ਕੁੱਟਿਆ ਬਹੁਤ ਜ਼ਿਆਦਾ ਵੇਰ ਇਹ ਨਹੀਂ ਨਾ ਕੁੱਟਿਆ ਜਿਸਤੀ ਸਾਡੇ ਨਾਲ ਸਾਰਾ ਸਾਡੇ ਨਾਲ ਅਸੀਂ ਵਾਕਿਆ ਉਹਦੇ ਆਈਦਰ ਸਾਈਡਾਂ ਲਿਖਿਆ ਹੋਈਆਂ ਨੇ ਉਹਨੇ ਸਾਨੂੰ ਲਿਖ ਕੇ ਕਬਜ਼ਾ ਦਿੱਤਾ ਹੋਇਆਗਾ ਇਹ ਹਾਲਫੇ ਬਿਆਨ ਵੀ ਦਿੱਤੇ ਹੋਏ ਨੇ ਕਿ ਸਾਰਾ ਕੁਝ ਤਾਂ ਸਾਨੂੰ ਨਹੀਂ ਪਤਾ ਇਹਨੂੰ ਰਜਿਸਟਰੀ ਹੋਈ ਆ ਜਾਂ ਨਹੀਂ ਹੋਈ ਉਹ ਕਹਿ ਰਿਹਾ ਹੈ ਨਾ ਭਗਵਾਨ ਨੂੰ ਨਹੀਂ ਪਤਾ ਹੋਈ ਆ ਦੇਖੋ ਅਸੀਂ ਕੋਈ ਕਾਲਜ ਕੋਈ ਨਹੀਂ ਦੇਖਿਆ ਹੈ ਕੋਈ ਆ ਨਹੀਂ ਕੋਈ ਜੇ ਹੋਈ ਉਹ ਕਿੱਥੋਂ ਲਈ ਆ ਉਹਨੂੰ ਪਤਾ ਨਹੀਂ ਕਿਥੋਂ ਲਈ ਆ ਕਾਰੀ ਯੂਨੀਅਨ ਦੇ ਕਹ ਹੁੰਦੇ ਨਹੀਂ ਪਤਾ ਨਹੀਂ ਹੈਗੇ ਨੇ ਪਰ ਕਹ ਹੁੰਦੇ ਨੇ ਆਪਣੇ ਆਪ ਨੂੰ ਯਾਨੀ ਕਿ ਇਹ ਬੰਦੇ ਸੀ ਪਤਾ ਨਹੀਂ ਦੇਖੋ ਯੂਨੀਅਨ ਦੇ ਹੈਗੇ ਨੇ ਨਾ ਹੈਗੇ ਨੇ ਪੱਗਾਂ ਹਰੀਆਂ ਬੰਨੀਆਂ ਨੇ ਉਹਨਾਂ ਨੇ ਨਾ ਨੁਕਸਾਨ ਕਰੇ ਵੀ ਤੇ ਸਾਡੀ ਥੋਨੇ ਦਾ ਕੁਝ ਨਹੀਂ ਨਿਕਲਿਆ ਜੋ ਉਹਨੇ ਦੇ ਵਿੱਚੋਂ ਬਿਲਕੁਲ ਖਤਮ ਹੋ ਗਿਆ 25 ਦਿਨ ਚ ਉਹਨਾਂ ਰੋਂਦਾ ਰਿਹਾ ਇਹਨਾਂ ਨੇ ਵੱਟ ਕੇ ਟੁੱਕ ਗਏ ਅੰ ਵਿੱਚ ਸਿੱਟ ਗਏ ਕੋਈ ਨਹੀਂ ਸਾਰੇ ਨਹੀਂ ਸਿੱਟ ਗਏ ਪਰ ਉਹ ਤਾਂ ਰਹੀ ਨਾਜਰ ਸਿੰਘ ਜਿਹੜੀ ਨਾਜਰ ਸਿੰਘ ਨੇ ਜਿਹੜੀ ਜ਼ਮੀਨ ਦਿੱਤੀ ਤੇ ਇਹਨਾਂ ਨੂੰ ਦਿੱਤੀ ਆ ਜਿਹੜੀ ਜ਼ਮੀਨ ਆ ਸਾਡੇ ਅਸੀਂ ਨਹੀਂ ਪੈਸੇ ਜ਼ਰੂਰ ਲਿੱਤੇ ਸੀਗੇ ਜਿਵੇਂ ਪੈਸੇ ਦਿੱਤੇ ਤੇ ਓਕਰ ਅਸੀਂ ਯਾਦ ਸੁਣ ਕੇ ਇਹਨਾਂ ਨੂੰ ਦੇ ਦਿੱਤੀਗੇ ਅਸੀਂ ਜੇ ਤਾਂ ਕਿਹਾ ਵੀ ਸਾਨੂੰ ਕਾਗਜ਼ ਦੇ ਤੇ ਸਾਨੂੰ ਕਾਗਜ਼ ਨਹੀਂ ਦਿੱਤਾ ਸਾਡੇ ਤੇ ਕਰਤਾ ਕੇ ਸੀਗੇ ਅਸੀਂ ਹੁਣ ਕਹਿ ਰਹੇ ਹਾਂ ਜੇ ਤੇ ਸਾਨੂੰ ਕੋਰਟ ਚੋਂ ਇਨਸਾਫ ਮਿਲੂਗਾ ਅਸੀਂ ਜੇ ਇਹੋ ਕਰਾਂਗੇ ਕਿ ਅਸੀਂ ਇਹਨਾਂ ਨੂੰ ਜ਼ਮੀਨ ਰੁਪਈਆ ਤੇ ਅਸੀਂ ਇਹਨਾਂ ਦੇ ਨਾਲ ਹੋ ਗਏ ਮੋਹਨ ਜੀ ਤਾਂ ਕਿਉਂ ਕਹਿ ਰਹੇ ਹੋ ਤੁਸੀਂ ਕੁਝ ਦੇਖਤੀ ਹੋ ਮੋਹਨ ਜੀ ਅਸੀਂ ਦੇ ਜੀ ਸਾਡਾ ਸੀ ਇਹ ਧਾਰੇ ਪੈਸੇ ਲਿਖਤੇ ਕੀ ਗੀ ਓਗਣ ਅਸੀਂ ਬਲੇਜ ਦੇ ਪੇ ਪੇਤੀ ਬਿਲਕੁਲ ਬਿਲਕੁਲ ਪਾ ਕੇ ਤਿੰਨ ਲੱਖ ਲਿਖਤਾ ਸੀਗਾ 3 ਲੱਖ ਵੀ ਜਗਾ ਅਸੀਂ ਮੈਂ 4 ਲੱਖ ਰੁਪਏ ਦੇਤੀ ਬਸ ਤਾਂ ਸਾਇਲ ਨੂੰ ਕਰੀ ਤੂੰ ਹਾਂਜੀ ਉਹ ਜਦ ਮੋਕਦੇ ਸੀ ਸਰਪੰਚ ਜੀ ਦਾ ਘਰ ਦੇ ਕੋ ਸਾਡੇ ਘਰ ਦੇ ਹੈ ਹੀ ਲੈਣ ਫੜਾ ਸਾਡੇ ਤੋਂ ਜਾ ਸਰਪੰਚ ਦੀ ਯਾ ਸਾਨੂੰ ਇਹਨਾਂ ਪਤਾ ਨਹੀਂ ਕਿ ਅਸਤੇ ਆਵਦਾ ਹਾਂ ਕਿ ਇੱਕ ਲੋ ਸਤਿ ਕਰੀ ਸਾਡੇ ਨਾਲ ਮੇਰਾ ਫੇਰੀ ਕਰੀ ਹਾਂ ਇਹਨਾਂ ਨੇ ਚੈਨ ਫਿਰ ਬਾਤ ਚੀਤੀ ਰਹੀ ਉਹ ਕੀ ਉਹ ਤੇ ਉਹ ਨੂੰ ਨਾ ਪਤਾ ਨਹੀਂ ਜੀ ਕਿ ਕੀ ਹੋਇਆ ਕਿਵੇਂ ਕਰਿਆ ਕਿਉਂ ਇਹਨਾਂ ਨੇ ਜੀ ਚੈਨ ਕਿਤੇ ਉਹਦੇ ਬਿਹਾਫ ਤੇ ਕੋੜਾ ਨੇ ਲਿਖਤਾ ਵੀ ਕਿ ਕੀ ਕਿਲਾ ਬੇਸ ਕਰੀ ਹਾਂ ਉਹਨਾਂ ਨੇ ਆਵਦੇ ਲਬ ਉਹ ਕਰੇ ਜੀ ਸਾਰਾ ਕੁਝ ਸਾਨੂੰ ਇਹਨਾਂ ਪਤਨ ਕਿ ਅਸਤੇ ਅਣਪੜਤੀ ਜਿਵੇਂ ਕਹੀ ਗਈ ਅਸੀਂ ਸਰਪੰਚਲੀ ਤੌਰ ਤੇ ਸੰਭਵ ਵਿਸ਼ਵਾਸ ਕੀਤਾ ਕਿ ਸਾਡੇ ਨਾਲ ਉਹਨੇ ਹਿਰਾ ਫੇਰੀ ਕਰੀ ਹਾਂ ਤੇ ਜਦੋਂ ਅਸਲੀ ਜੀ ਦਿੱਤੀ ਜੀ ਕਾਜ ਨਹੀਂ ਰਿਸ਼ਤੇ ਕਰਾਈਏ ਜੀ ਅਸੀਂ ਨਾਲ ਅੰਨ ਦੇ ਸਾਨੂੰ ਸਾਡੇ ਨਾਲ ਕਦੇ ਜਦੋਂ ਇਹ ਵੀ ਸੀਨ ਪਈ ਜਾਂਦੀ ਜਿਹਦੇ ਪੰਗੇ ਲੈਂਦਾ ਜੀ ਜਿਹੜੇ ਰਿੰਦਾ ਜੀ ਸਾਨੂੰ ਛੇੜਦਾ ਨਹੀਂ ਜੀ ਥੋੜਾ ਨਾ ਹੋਰ ਜੱਥੇ ਬੰਦੀਆਂ ਵੱਲੋਂ ਵੀ ਫੋਨ ਆਏ ਨੇ ਕਿ ਇਹ ਤੁਹਾਡੇ ਜਿਹੜੇ ਪਟਿਆਲੇ ਦੇ ਬੇਟੀ ਜਿਹਦੇ ਬਜ਼ੁਰਗ ਦੇ ਡਾਂਗਾ ਮਾਰਨੇ ਜਾ ਰਹੇ ਨੇ ਕਿ ਇਹ ਕਿੱਥੋਂ ਦੇ ਹੈ ਸਭ ਤੋਂ ਜਿਹੜੀ ਤਾਂ ਮਾਮਲਾ ਹੈ ਜੀ ਆਪਣਾ ਨਾ ਦੇ ਲਾਗੇ ਦਾ ਤਾਂ ਉਠੀ ਮੈਂ ਜਿਹੜੇ ਦਾ ਜਨਰਲ 77 ਹੋਣ ਕਰਕੇ ਕਿਉਂਕਿ ਸਾਰਿਆਂ ਨੇ ਮੈਨੂੰ ਫੋਨ ਕਰਨੇ ਸੀ ਕਿ ਸਵੇਰੇ ਅਜੇ ਸੀ ਬਸ 77 ਦਾ ਵੀ ਮੈਨੂੰ ਫੋਨ ਆਇਆ ਸੀਗਾ ਸਾਰਿਆਂ ਨੇ ਇਹ ਗੱਲ ਪੁੱਛੀ ਹੈ ਵੀ ਇਹ ਦਾ ਫਰਕ ਪਤਾ ਕਰੋ ਵੀ ਕੌਣ ਬੰਦੇ ਹੈ ਮੈਂ ਜਗਿੰਦਰਾ ਹਸਪੀਟਲ ਵੀ ਗਿਆ ਤਾਂ ਉੱਥੋਂ ਉਹ ਤੇਰੇ ਜਿਹੜੀ ਉੱਥੇ ਛੁੱਟੀ ਹੋ ਕੇ ਘਰੇ ਚਲੀ ਗਈ ਸੀਗੀ ਦਾ ਮਤਲਬ ਸਾਡੇ ਵਿੱਚ ਕੁਝ ਜਿਹੜੇ ਸਾਡਾ ਕ੍ਰੀਏਟਿਵ ਹੈ ਸਾਡਾ ਨਾ ਹੀ ਕ੍ਰਾਂਤੀਕਾਰੀ ਪਸੰਦੀ ਨਹੀਂ ਹਨ ਐਸਾ ਸੀ ਇੰਨਾ ਲੋਕਾਂ ਵਾਸਤੇ ਜਿਨ੍ਹਾਂ ਵਾਸਤੇ ਕ੍ਰਾਂਤੀਕਾਰੀ ਉਹਨਾਂ ਦੇ ਹਿਟਾਂਗਾ ਮਾਰਦੇ ਆ ਅਸੀਂ ਉਹਨਾਂ ਦੀਆਂ ਧੀਆਂ ਭੈਣਾਂ ਦੀਆਂ ਗੁਬਾਲ ਖਿੱਚ ਰਹੇ ਆ ਜਿਨ੍ਹਾਂ ਨੇ ਜਿਨ੍ਹਾਂ ਬਾਰੇ ਗੁਰੂ ਨਾਨਕ ਦੇਵ ਜੀ ਨੇ ਸਪਸ਼ਟ ਲਿਖਿਆ ਹੈ ਕਿ ਗੁਰਬਾਣੀ ਦੇ ਵਿੱਚ ਸੋਖ ਕਿਉਂ ਮੰਦਾ ਆਖੀ ਜਿੱਤ ਜਿੱਤ ਕੇ ਰਾਜਾਂ ਤੋ ਅਸੀਂ ਇਹੋ ਜਿਹੇ ਬੰਦੇ ਜਿਹੜੇ ਸਾਡੇ ਵਿੱਚ ਆਪਣੇ ਨਿੱਜੀ ਹਿੱਤ ਲੈ ਕੇ ਆ ਜਾਂਦੇ ਨੇ ਸਾਨੂੰ ਮੈਂ ਜ਼ਿਲ੍ਹਾ ਪ੍ਰਧਾਨ ਨੂੰ ਤੇ ਜिले ਸੂਬਾ ਆਗੂਆਂ ਨੂੰ ਵੀ ਮੈਸੇਜ ਦੇ ਦਿੰਦਾ ਕਿ ਮੈਂ ਤੁਰੰਤ ਐਕਸ਼ਨ ਲੈ ਕੇ ਇਹਨਾਂ ਨੂੰ ਬਾਹਰ ਦਾ ਰਸਤਾ ਦਿਖਾਵਾਂਗਾ ਮੈਂ ਜੋ ਮਹਿਮਰੀ ਲੈਣਾ ਜਾਂ ਨੀਸ ਕਰ ਰੋਗ ਦਿਲਾ ਕੇ ਵੀ ਇਹੋ ਜਿਹੀਆਂ ਘਟਨਾਏ ਆ ਉਹਦਾ ਤੁਰੰਤ ਅਸੀਂ ਇਹ ਜਾਂਚ ਲੈ ਕੇ ਤੇ ਇਹ ਜੀ ਮੰਨਿਆ ਨੂੰ ਬਾਹਰ ਦਾ ਰਸਤਾ ਦੋ ਤਰ੍ਹਾਂ ਦਾ ਹੈਗਾ ਝਗੜਾ ਚੱਲਦਾ ਦੀ ਉੱਥੇ ਜ਼ਮੀਨ ਦਾ ਹੈਗਾ ਰੌਣਾ ਆਪਣ ਦੇ ਵਿੱਚ ਦੋਨੋਂ ਤਰ੍ਹਾਂ ਦੇ ਟਕਟੋਲੀਆ ਨੇ ਔਰ ਪਰसों ਚੌਥੇ ਦੀ ਗੱਲ ਹੈ ਦਰਸ਼ਨ ਸਿੰਘ ਧਿਰ ਜਿਹੜਾ ਹੈਗਾ ਆਪਣੇ ਖੇਤ ਦੇ ਵਿੱਚੋਂ ਕਣਕ ਵੱਢਣ ਗਏ ਸੀਗੇ ਪਰ ਉੱਥੇ ਹੀ ਦੂਜੀ ਧਿਰ ਜਿਹੜੀ ਮੋਹਨ ਸਿੰਘ ਹੈ ਉਹ ਵੀ ਉੱਥੇ ਆ ਗਏ ਤੇ ਇਹਨਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋ ਗਿਆ ਔਰ ਮੋਹਨ ਸਿੰਘ ਧਿਰ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ ਔਰ ਉੱਥੇ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਵਿੱਚ ਅਸੀਂ ਦਰਸ਼ਨ ਸਿੰਘ ਧਿਰ ਦੇ ਵਿੱਚੋਂ ਬਿਆਨ ਲੈ ਕੇ ਇੱਕ ਬੰਦੇ ਦਾ ਬਿਆਨ ਲੈ ਕੇ ਜਿਹੜੇ ਦਾਖਲ ਸੀਗੇ ਔਰ ਵੀਡੀਓ ਨੂੰ ਦੇਖ ਕੇ ਉਹਦੇ ਵਿੱਚ ਪਰਚਾ ਕਰਕੇ ਅਸੀਂ ਕੀਤਾ ਤੇ ਅਗਲੀ ਕਾਰਵਾਈ ਵਿੱਚ ਲਿਆ ਰਿਹਾ ਉਹ ਮੁੱਦੇ ਜਿਹੜੇ ਬੀਬੀ ਕਹਿੰਦਾ ਕਿ ਤਰ੍ਹਾਂ ਦੇ ਗਾਰੰਟੀ ਸਪੋਰਟ ਤੋਂ ਕੰਮ ਕਰ ਰਹੇ। ਇਹ ਹੀ ਗੱਲ ਹੈ ਕਿ ਇਹਨਾਂ ਦਾ ਕਾਫੀ ਪੁਰਾਣਾ ਜਿਹੜੀ ਹੈਗੀ ਰੰਜਸਬਾਦੀ ਚੱਲ ਰਹੀ ਹੈ ਉਸ ਨੂੰ ਲੈ ਕੇ ਔਰ ਕੋਈ ਕੇਸ ਵੀ ਚੱਲ ਰਹੇ ਨੇ। ਉਦੋਂ ਇਹਨੇ ਤਹਿਸ ਦੇ ਵਿੱਚ ਆ ਕੇ ਜਿਹੜਾ ਹੈਗਾ ਇਹ ਤਾਂ ਕੁਟਮਾਰਕ ਕੀਤੀ ਹੈ। ਔਰ ਉਹਦੇ ਵਿੱਚ ਅਸੀਂ ਕਾਰਵਾਈ ਕੀਤੀ ਹੈ। ਜੇ ਅੱਗ ਨਾਲ ਜੇ ਤੁਸੀਂ ਤਾਂ ਟਾਪਿੰਗ ਫਾਰਮ ਨੰਬਰ ਬਿਲਕੁਲ ਜੀ ਜੇ ਅੱਗ ਲਾਉਣ ਦੀ ਉਹਨੇ ਕੋਸ਼ਿਸ਼ ਕੀਤੀ ਔਰ ਜੇ ਅੱਗ ਲੱਗ ਜਾਂਦੀ ਤਾਂ ਉੱਥੇ ਫਸਲ ਦਾ ਜਿਹੜਾ ਆਲ ਦੇਲੇ ਕੀਤਾ ਦਾ ਕਾफी ਨੁਕਸਾਨ ਹੋ ਜਾਣਾ ਸੀ ਜਿਹੜਾ ਬਚਾਉਣਾ ਸੀ ਇਹਨੇ ਵੀ ਮੋਹਨ ਸਿੰਘ ਦੇ ਖਿਲਾਫ ਕੀਤਾ ਇੱਕ ਤੇ ਉਹਦੀ ਵਾਈਫ ਹੈ ਉਹਦੀ ਪੁੱਤ ਹੈਈ ਹੈ ਤੇ ਇੱਕ ਰਿਸ਼ਤੇਦਾਰ ਹੈ ਉਹਦਾ ਚਾਰ ਮੰਡਿਆਂ ਦੇ ਖਿਲਾਫ ਦਾ ਹੈਗਾ ਇੱਕ ਦਰਵਾਜ਼ਾ ਤੱਕ ਵੀ ਹੈ ਵੀਡੀਓ ਮੇਰੇ ਕੋਲ ਨਹੀਂ ਤੇਰੇ ਕੋਲ ਵੀਡੀਓ ਵੀ ਜਿਹੜੀ ਹੈਗੀ ਮੁਲਾਈ ਧਰ ਨੇ ਜਿਹੜੀ ਪਹਾਈ ਹੈ ਔਰ ਧਿਆਨ ਵੀ ਦਿਖਾਇਆ ਹੈ ਉਹਦੇ ਅਕੋਰਡਿੰਗਲੀ ਅਸੀਂ ਕਰਦੇ ਹਾਂ ਇਹਦੇ ਵਿੱਚ ਅਸੀਂ ਕੁੱਟਮਾਰ ਦੇ ਧਾਰਾ ਲਗਾਈਆਂ ਨੇ BNS ਦੇ ਤਹਿਤ ਔਰ ਜਿਹੜੀ ਘੜਤ ਨੂੰ ਜਾਂ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਵਿੱਚ 362 IPC BNS ਦਾ ਧਾਰਾ ਹੈਗੀ ਹੈ ਉਹ ਅਸੀਂ ਲਗਾਈ। ਪ੍ਰਾਪਰਟੀ ਵੇਚਣੇ ਔਰ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز